ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੁਖਜੀਤ ਸਿੰਘ ਹੈ। ਮੈਂ ਪਿੰਡ ਬੀਰੋਕੇ ਕਲਾਂ, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ। ਦੋ ਹਜ਼ਾਰ ਬਾਰਾਂ ਤੋਂ ਮੈਂ ਇਹ ਜੈਵਿਕ ਜਿਹੜੀ ਖੇਤੀ ਹੈਗੀ ਆ ਮਿਲਟਸ ਦੇ ਉੱਤੇ, ਉਹ ਮੈਂ ਕਰ ਰਿਹਾ। ਉਸ ਤੋਂ ਬਾਅਦ ਇਹਨੂੰ ਪ੍ਰੋਸੈਸਿੰਗ 'ਚ ਲੈ ਕੇ ਆਏ। ਫਿਰ ਸਾਡੇ ਇੱਕ ਜਿਹੜਾ ਉਤਪਾਦ ਅਸੀਂ ਬਣਾਉਂਦੇ ਹੈਗੇ ਆ, ਉਹਨੂੰ ਅਸੀਂ ਬੀਰੋਕੇ ਨੈਚੁਰਲ ਫਾਰਮ ਸਾਡਾ ਬ੍ਰਾਂਡ ਨੇਮ ਹੈ, ਉਹਦੇ ਅਧੀਨ ਅਸੀਂ ਵੇਚ ਰਹੇ ਹਾਂ ਅਤੇ ਪੰਜਾਬ ਤੋਂ ਇਲਾਵਾ ਭਾਰਤ ਦੀਆਂ ਕਈ ਸਟੇਟਾਂ ਦੇ ਵਿੱਚ ਸਾਡਾ ਸਾਮਾਨ ਜਾਂਦਾ ਹੈਗਾ। ਇਹ ਤੋਂ ਬਿਨਾਂ ਕੈਨੇਡਾ, ਅਮੈਰੀਕਾ, ਫਿਰ ਇੰਗਲੈਂਡ, ਨਿਊਜ਼ੀਲੈਂਡ, ਆਸਟ੍ਰੇਲੀਆ, ਇਹਨਾਂ ਦੇਸ਼ਾਂ ਦੇ ਵਿੱਚ ਸਾਡਾ ਜਿਹੜਾ ਐਨ ਆਰ ਆਈ ਵੀਰ ਹੈਗੇ ਆ, ਭਰਪੂਰ ਸਹਿਯੋਗ ਕਰਦੇ ਹੈਗੇ ਆ। ਪੰਜਾਬ ਸਰਕਾਰ ਵੱਲੋਂ ਅਤੇ ਡਿਪਾਰਟਮੈਂਟ ਵੱਲੋਂ ਸਾਨੂੰ ਬਹੁਤ ਸਹਿਯੋਗ ਦਿੱਤਾ ਜਾਂਦਾ ਇਹਨਾਂ ਵਿਸ਼ਿਆਂ ਦੇ ਉੱਤੇ।
ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਹਨ ਕਿਸਾਨ ਸੁਖਜੀਤ ਸਿੰਘ, ਵਾਸੀ ਬੀਰੋਕੇ ਕਲਾਂ, ਜ਼ਿਲ੍ਹਾ ਮਾਨਸਾ, ਜਿਹੜੇ ਲਗਭਗ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਜੈਵਿਕ ਖੇਤੀ ਵਿੱਚ ਆਏ ਹਨ ਅਤੇ ਉਸ ਤੋਂ ਬਾਅਦ ਅੱਗੇ ਵਧਦੇ ਹੋਏ ਉਹ ਪ੍ਰੋਸੈਸਿੰਗ 'ਚ ਵੀ ਆਏ, ਮੋਟੇ ਅਨਾਜ ਵੀ ਸ਼ੁਰੂ ਕੀਤੇ ਅਤੇ ਹੋਰ ਕਾਫੀ ਕੁਛ ਉਹਨਾਂ ਨੇ ਜਿਹੜਾ ਹੈ ਇਸ ਸਫ਼ਰ 'ਚ ਆਪਣੇ ਨਾਲ ਜੋੜਿਆ। ਪਿਛਲੇ ਦਿਨੀ ਉਹ ਇੰਟਰਨੈਸ਼ਨਲ ਟਰੇਡ ਫੇਅਰ ਦਿੱਲੀ ਵਿੱਚ ਵੀ ਸ਼ਿਰਕਤ ਕਰਕੇ ਆਏ ਹਨ। ਸੈਲਫ ਹੈਲਪ ਗਰੁੱਪ ਰਾਹੀਂ ਉੱਥੇ ਆਪਣੇ ਜਿਹੜੇ ਪ੍ਰੋਡਕਟ ਆ ਉਹ ਲੈ ਕੇ ਗਏ ਅਤੇ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਦਾ ਇਹ ਸਫ਼ਰ ਕਿਵੇਂ ਰਿਹਾ ਅਤੇ ਹੋਰ ਕਿਸਾਨ ਜਿਹੜੇ ਜੈਵਿਕ ਖੇਤੀ ਵੱਲ ਆਉਣਾ ਚਾਹੁੰਦੇ ਹਨ, ਉਹਨਾਂ ਲਈ ਕੀ ਸੁਝਾਅ ਹਨ। ਵੀਰ ਜੀ, ਤੁਸੀਂ ਜੈਵਿਕ ਖੇਤੀ ਦੀ ਸ਼ੁਰੂਆਤ ਕਿਵੇਂ ਕੀਤੀ ਅਤੇ ਇਹ ਤਜਰਬਾ ਕਿਵੇਂ ਰਿਹਾ?
ਜੈਵਿਕ ਖੇਤੀ ਸ਼ੁਰੂ ਕਰਨ ਦਾ ਜਿਹੜਾ ਮੇਨ ਮਕਸਦ ਸੀਗਾ, ਉਹ ਆਪਣੇ ਪਰਿਵਾਰ ਦੀ ਖੁਰਾਕ ਸੁਧਾਰਨ ਨੂੰ ਲੈ ਕੇ ਸੀਗਾ ਅਤੇ ਆਪਾਂ ਕਦੇ ਨਹੀਂ ਸੋਚਿਆ ਸੀ ਵੀ ਉਹਨੂੰ ਐਜ਼ ਏ ਪ੍ਰੋਫੈਸ਼ਨ ਉਹਨੂੰ ਆਪਾਂ ਮਤਲਬ ਇਨ ਫਿਊਚਰ ਜਾ ਕੇ ਉਹ ਮਤਲਬ ਇੱਕ ਪ੍ਰੋਫੈਸ਼ਨ ਬਣ ਜਾਊਗਾ ਆਪਣਾ। ਉਸ ਸਮੇਂ ਤਾਂ ਇਹੀ ਚੀਜ਼ ਸੀਗੀ ਕਿ ਬੱਚਾ ਬਿਮਾਰ ਹੋਣ ਕਰਕੇ, ਬ੍ਰਦਰ ਦਾ ਬੇਟਾ ਸੀਗਾ ਜਿਹੜਾ ਪ੍ਰੀਮੈਚੁਰ ਡਿਲੀਵਰੀ ਸੀਗੀ।
ਅੱਛਾ ਜੀ।
ਉੱਥੇ ਜੋ ਪੀ ਜੀ ਆਈ ਦੇ ਡਾਕਟਰ ਸਾਹਿਬਾਨ ਦੇ ਖੁਲਾਸੇ ਸੀਗੇ, ਉਹ ਸਾਡੀ ਖੁਰਾਕ ਜਿਹੜੀ ਹੈਗੀ ਸੀ ਉਹ ਅਨਹੈਲਦੀ ਸੀਗੀ। ਤਾਂ ਜਦੋਂ ਸੋਚਿਆ ਗਿਆ ਕਿ ਵੀ ਆਪਾਂ ਖੁਰਾਕ ਨੂੰ ਹੈਲਦੀ ਕਿਵੇਂ ਕਰ ਸਕਦੇ ਹਾਂ ਜਾਂ ਉਹਨਾਂ ਨੂੰ ਸੁਧਾਰ ਕਿਵੇਂ ਸਕਦੇ ਹਾਂ ਸੰਤੁਲਿਤ ਖੁਰਾਕ ਦੇ ਵਿੱਚ, ਤਾਂ ਇਹੀ ਚੀਜ਼ ਹਰ ਕੋਈ ਸੁਜੈਸਟ ਕਰਦਾ ਸੀ ਕਿ ਜੈਵਿਕ ਖੇਤੀ ਕੀਤੀ ਜਾਵੇ, ਜੋ ਸਾਡੇ ਮਤਲਬ ਬਜ਼ੁਰਗ ਵਗੈਰਾ ਸਾਰੇ ਕਰਦੇ ਸੀਗੇ।
ਹਾਂਜੀ।
ਤਾਂ ਉੱਥੋਂ ਅਸੀਂ ਸ਼ੁਰੂਆਤ ਕੀਤੀ, ਜਿਹੜੇ ਇੰਪਰੂਵ ਵਰਾਇਟੀਆਂ ਸੀਗੀਆਂ ਜਾਂ ਜੋ ਹਾਈਬ੍ਰਿਡ ਬੀਜ ਸੀਗੇ ਉਹਨਾਂ ਨਾਲ, ਕਿਉਂ ਉਹ ਕਈ ਪਤਾ ਨਹੀਂ ਸੀਗਾ ਕਿ ਜੈਵਿਕ ਖੇਤੀ ਦਾ ਮਾਪਦੰਡ ਹੈ ਕੀ, ਅਤੇ ਉਹਦੇ ਵਿੱਚ ਅਸੀਂ ਬਿਲਕੁਲ ਫੇਲ ਰਹੇ ਜਿਹੜੇ ਇੰਪਰੂਵ ਵਰਾਇਟੀਆਂ ਦੇ ਵਿੱਚ। ਫਿਰ ਮੈਨੂੰ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਡਾਕਟਰ ਸੁਰਿੰਦਰ ਦਲਾਲ ਦੀ ਟੀਮ ਨਾਲ ਰਾਬਤਾ ਹੋਇਆ ਕੀਟ ਸਾਖਰਤਾ ਮਿਸ਼ਨ ਦੇ ਤੌਰ 'ਤੇ। ਉਹਨਾਂ ਨਾਲ ਗੱਲ ਕੀਤੀ ਕਿ ਅਸੀਂ ਜੈਵਿਕ ਖੇਤੀ ਕਰ ਰਹੇ ਹਾਂ, ਵੀ ਸਾਨੂੰ ਉਹਦੇ ਵਿੱਚ ਕੁਛ ਕਾਮਯਾਬੀ ਨਹੀਂ ਲੱਗ ਰਹੀ, ਨਾ ਹੀ ਸਾਡੀ ਕੋਈ ਪ੍ਰੋਗਰੈਸ ਹੋ ਰਹੀ ਹੈ।
ਹੂੰ।
ਫਿਰ ਉਹਨਾਂ ਨੇ ਕਿਹਾ ਕਿ ਬੀਜ ਕਿਹੜੇ ਨੇ, ਕਿੱਥੋਂ ਲੈਤੇ ਨੇ, ਕਿਵੇਂ ਦੇ ਬੀਜ ਨੇ, ਸਾਨੂੰ ਦਿਖਾਓ ਜਾਂ ਸਾਨੂੰ ਦੱਸੋ।
ਹੂੰ।
ਅਤੇ ਉਹ ਸਾਰੇ ਬੀਜ ਜਿਹੜੇ ਅਜੋਕੇ ਸਮੇਂ ਦੇ ਇੰਪਰੂਵ ਵਰਾਇਟੀਆਂ ਸੀਗੀਆਂ, ਅਤੇ ਉਹਨਾਂ ਨੇ ਉਹ ਚੀਜ਼ ਨੂੰ ਨਕਾਰਤਾ ਕਿ ਜੇਕਰ ਜੈਵਿਕ ਖੇਤੀ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਅੱਗੇ ਇਸ ਨੂੰ ਕੰਟੀਨਿਊਸਲੀ ਰੱਖਣਾ ਚਾਹੁੰਦੇ ਹੋ, ਆਪਣੀ ਖੁਰਾਕ ਦੀ ਗੁਣਵੱਤਾ ਵਧਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਬੀਜ ਜਿਹੜੇ ਹੈਗੇ ਨੇ ਉਹ ਪੁਰਾਣੇ ਜਿਹੜੇ ਜੰਗਲੀ ਬੀਜ ਆਪਾਂ ਕਹਿ ਸਕਦੇ ਹਾਂ ਜਾਂ ਹੇਅਰਲੂਮ ਵਰਾਇਟੀਜ਼ ਹੈਗੀ ਹੈ, ਨੇਟਿਵ ਆਪਣੀਆਂ, ਉਹਨਾਂ ਦੀ ਭਾਲ ਕਰੋ, ਉਹਨਾਂ ਦੀ ਖੇਤੀ ਕਰੋ, ਕਿਉਂਕਿ ਉਹਨਾਂ ਨੂੰ ਖੁਰਾਕ ਦੀ ਬਹੁਤੀ ਲੋੜ ਨਹੀਂ ਹੁੰਦੀ।
ਹੂੰ ਹੂੰ। ਹੂੰ।
ਉਹ ਜਿੰਨੀ ਕੁ ਮਿੱਟੀ ਦੇ ਵਿੱਚ ਖੁਰਾਕ ਹੈਗੀ ਆ ਉਹ ਲੈ ਲਏਗੀ।
ਹਾਂਜੀ।
ਅਤੇ ਕਿਉਂਕਿ ਉਸ ਟਾਈਮ ਸਾਡਾ ਤਾਂ ਮੋਨੋਕਲਚਰ ਹੀ ਸੀਗਾ ਆਪਣਾ, ਚੱਲੀ ਚੱਲੀ ਜਾ ਰਿਹਾ, ਹੁਣ ਵੀ ਉਹ ਚੀਜ਼ ਹੈਗੀ ਆ ਕ ਕਣਕ ਅਤੇ ਝੋਨੇ ਦਾ, ਨਰਮਾ ਸਾਡਾ ਬਿਲਕੁਲ ਖਤਮ ਹੋ ਗਿਆ।
ਬਿਲਕੁਲ ਬਿਲਕੁਲ। ਹਾਂਜੀ। ਝੋਨਾ, ਕਣਕ।
ਤਾਂ ਉਹ ਬੀਜਾਂ ਦੀ ਭਾਲ ਮੈਨੂੰ ਅਦਰ ਸਟੇਟਾਂ ਤੱਕ ਲੈ ਗਈ, ਜਿਹਦੇ ਵਿੱਚ ਮਹਾਰਾਸ਼ਟਰਾ ਵੀ ਜਾਣਾ ਪਿਆ, ਐਮ ਪੀ ਵੀ ਗਏ, ਫਿਰ ਕਰਨਾਟਕਾ, ਕੇਰਲਾ, ਉੜੀਸਾ, ਤਾਮਿਲਨਾਡੂ, ਐਂ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਹਰਿਆਣਾ ਦੇ ਵਿੱਚ ਵੀ, ਫਿਰ ਰਾਜਸਥਾਨ ਦੇ ਵਿੱਚ, ਉੱਦਾਂ ਉੱਦਾਂ ਕਰਕੇ ਹੌਲੀ ਹੌਲੀ ਉਹ ਬੀਜ ਇਕੱਠੇ ਕਰਨੇ ਸ਼ੁਰੂ ਕੀਤੇ। ਪਰ ਦਿੱਕਤ ਕੀ ਸੀਗੀ, ਉਦੋਂ ਬਹੁਤੀ ਜਾਣਕਾਰੀ ਨਹੀਂ ਸੀ। ਉਹ ਬੀਜਾਂ ਦੇ ਵਿੱਚ ਵੀ ਕੁਛ ਦਿੱਕਤਾਂ ਆਉਂਦੀਆਂ, ਅਸੀਂ ਉਹ ਬੀਜਾਂ ਮੁਤਾਬਕ ਢਲੇ ਨਹੀਂ ਸੀਗੇ ਪ੍ਰੋਪਰ।
ਹੂੰ। ਹੂੰ।
ਹੌਲੀ ਹੌਲੀ ਕੀ ਚੱਲਦਾ ਰਿਹਾ ਕਿ ਬੀਜਾਂ ਨੂੰ ਪਾਣੀ ਦੀ ਬਹੁਤ ਘੱਟ ਲੋੜ ਆ ਉਹਨਾਂ ਨੂੰ, ਉਹ ਇਕੱਲੇ ਬਾਰਿਸ਼ 'ਤੇ ਪੱਕ ਜਾਂਦੇ ਆ, ਖਾਦ ਖੁਰਾਕ ਦੀ ਉਹਨਾਂ ਨੂੰ ਉੱਕਾ ਹੀ ਲੋੜ ਨਹੀਂ ਹੈਗੀ।
ਹਾਂਜੀ। ਅੱਛਾ ਜੀ।
ਅਤੇ ਉਹ ਹੌਲੀ ਹੌਲੀ ਚੀਜ਼ਾਂ ਸਿੱਖੀਆਂ। ਖੇਤੀਬਾੜੀ ਮਹਿਕਮੇ ਦੇ ਦੁਆਰਾ ਸਿੱਕਿਮ ਜਾਣ ਦਾ ਮੌਕਾ ਮਿਲਿਆ, ਉੱਥੇ ਵੀ ਕਾਫੀ ਕੁਝ ਸਿੱਖਿਆ। ਫਿਰ ਰਾਜਸਥਾਨ ਡਿਪਾਰਟਮੈਂਟ ਵੱਲੋਂ ਭੇਜਿਆ ਗਿਆ। ਇਹ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾ ਕੇ ਉਹ ਕਿਸਾਨਾਂ ਤੋਂ ਉਸ ਚੀਜ਼ ਦੇ ਗੁਣ ਸਿੱਖੇ ਕਿ ਉਹ ਕਿਵੇਂ ਕਰਦੇ ਹੈਗੇ ਆ। ਫਿਰ ਸਾਨੂੰ ਵੀ ਇਸ ਚੀਜ਼ ਦਾ ਹੌਸਲਾ ਹੋਣ ਲੱਗਿਆ ਜਦੋਂ ਉਹ ਚੀਜ਼ਾਂ ਆਪਾਂ ਖਾਣੀਆਂ ਸ਼ੁਰੂ ਕਰੀਆਂ ਕਿ ਸਿਹਤ ਦੇ ਵਿੱਚ ਕਾਫੀ ਹੱਦ ਤੱਕ ਕਿ ਸੁਧਾਰ ਸੀਗਾ। ਜਿਹਦੇ ਵਿੱਚ ਜਿਵੇਂ ਹੁਣ ਅੱਜ ਕੱਲ੍ਹ ਜੇਕਰ ਆਪਾਂ ਕਾਮਨ ਦਸ ਬਾਰਾਂ ਪਰਸਨ ਇੱਕ ਭੀੜ ਦੇ ਵਿੱਚੋਂ ਲੈ ਲਈਏ, ਉਹਨਾਂ 'ਚ ਵਿਟਾਮਿਨ ਬੀ ਬਾਰਾਂ, ਬੀ ਸਿਕਸ, ਫਿਰ ਵਿਟਾਮਿਨ ਡੀ, ਕੈਲਸ਼ੀਅਮ, ਇਹਨਾਂ ਦੀ ਡੈਫੀਸ਼ੀਐਂਸੀ ਬਹੁਤ ਜ਼ਿਆਦਾ।
ਅੱਛਾ ਜੀ। ਡੀ ਬਿਲਕੁਲ, ਹਾਂਜੀ। ਬਿਲਕੁਲ ਬਿਲਕੁਲ।
ਉਹ ਅਸੀਂ ਉਸ ਚੀਜ਼ ਨਾਲ ਮਤਲਬ ਕਿ ਚਲੋ ਟੈਕਨੀਕਲੀ ਚੀਜ਼ਾਂ ਨੇ ਤਾਂ ਉਹ ਨਹੀਂ ਕੀਤੀਆਂ, ਪਰ ਅਸੀਂ ਇੱਕ ਚੀਜ਼ ਵੇਖੀ ਕਿ ਸਾਡਾ ਡਾਕਟਰ ਕੋਲ ਜਾਣ ਦਾ ਸਿਲਸਿਲਾ ਉਹ ਘੱਟ ਗਿਆ, ਮੈਡੀਸਨ ਸਾਡੀ ਘੱਟ ਆਉਣ ਲੱਗ ਗਈ।
ਘੱਟ ਗਿਆ।
ਉਸ ਟਾਈਮ ਸਾਨੂੰ ਕਾਰਨ ਨਹੀਂ ਸਮਝਦਾ ਸੀ ਵੀ ਇਹ ਕਿਉਂ ਹੋ ਗਿਆ, ਕਾ ਕਿਵੇਂ ਹੋਇਆ। ਫਿਰ ਹੌਲੀ ਹੌਲੀ ਰਿਅਲਾਈਜ਼ ਹੋਇਆ ਕਿ ਬਾਕੀ ਖੁਰਾਕ ਦੇ ਵਿੱਚ ਗੁਣਵੱਤਾ ਹੈਗੀ ਆ। ਜੇਕਰ ਕੋਈ ਮੈਨੂੰ ਵੀ ਆ ਕੇ ਕਹਿੰਦਾ ਵੀ ਅਸੀਂ ਕਿਵੇਂ ਸ਼ੁਰੂ ਕਰੀਏ, ਮੈਂ ਹਰ ਇੱਕ ਨੂੰ ਇੱਕ ਹੀ ਚੀਜ਼ ਦਾ ਸੁਜੈਸ਼ਨ ਦਿੰਦਾ ਹੁੰਦਾ ਕਿ ਤੁਸੀਂ ਸਿਰਫ ਆਪਣੇ ਪਰਿਵਾਰ ਦੀ ਖੁਰਾਕ ਸੁਧਾਰੋ ਪਹਿਲਾਂ, ਫਿਰ ਤੁਸੀਂ ਉਹਨੂੰ ਅੱਗੇ ਜਾ ਕੇ ਵਧਾ ਲਓ, ਪਲੱਸ ਉਹਨੂੰ ਪ੍ਰੋਸੈਸਿੰਗ 'ਤੇ ਲੈ ਜਾਓ।
ਹਾਂਜੀ।
ਪਰ ਹੁਣ ਦਾ ਸਮਾਂ ਕੀ ਹੈ, ਹਰ ਕੋਈ ਇਹ ਚਾਹੁੰਦਾ ਕਿ ਜਲਦੀ ਹੀ ਆਪਾਂ ਪ੍ਰੋਸੈਸਿੰਗ ਦੇ ਵਿੱਚ ਆ ਜਾਈਏ, ਕਿਉਂਕਿ ਕਾਫੀ ਚੀਜ਼ਾਂ ਜੀ ਕਾਫੀ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੇ ਮੰਨਦੇ ਨੇ ਕਿ ਅਸੀਂ ਚਾਹੇ ਤਾਂ ਬਾਜ਼ਾਰ 'ਚੋਂ ਲੈ ਲਈਏ ਜਾਂ ਵੈਸੇ ਉਹ ਕਰ ਲਈਏ ਕਿ ਅਸੀਂ ਆਪਣਾ ਇੱਕ ਰੁਜ਼ਗਾਰ ਤੋਰ ਲਈਏ ਔਰਗੈਨਿਕ ਦੇ ਨਾਮ 'ਤੇ ਜਾਂ ਜੈਵਿਕ ਦੇ ਨਾਮ 'ਤੇ।
ਹਾਂਜੀ। ਹਾਂਜੀ, ਹਾਂ। ਤੇ ਸਾਨੂੰ ਆਮਦਨ ਹੋਣ ਲੱਗ ਪਈ। ਹਾਂਜੀ। ਤੁਸੀਂ ਦੇਸੀ ਬੀਜਾਂ ਦੀ ਵੀ ਗੱਲ ਕਰਦੇ ਹੋ, ਹੈ ਨਾ? ਦੇਸੀ ਬੀਜਾਂ ਦੀਆਂ ਕਿਹੜੀਆਂ ਵੈਰਾਈਟੀਆਂ ਆਪਣੇ ਕੋਲ ਹਨ, ਕਿੱਥੋਂ ਕਿੱਥੋਂ ਲਏ ਤੇ ਕੀ ਤੁਹਾਨੂੰ ਕਿਸੇ ਨਾਲ ਰਾਬਤਾ ਵੀ ਕਰਨਾ ਪਿਆ?
ਉਹਦੇ ਵਿੱਚ ਜਿੱਦਾਂ ਹੈਗਾ ਜੀ ਆਪਣਾ ਸਬਜ਼ੀਆਂ ਦੇ ਬੀਜ ਹੈਗੇ ਨੇ ਕਾਫੀ ਕਿਸਮ ਦੇ, ਹਰ ਸਬਜ਼ੀ ਸੀਜ਼ਨਲ ਸਬਜ਼ੀ ਜਿਹੜੀ ਹੈਗੀ ਆ ਉਹ ਸਾਰੇ ਬੀਜ ਹੈਗੇ ਆ। ਫਿਰ ਚਾਵਲ ਦੇ, ਝੋਨੇ ਦੇ ਕਾਫੀ ਮਤਲਬ ਕਿ ਵਰਾਇਟੀਆਂ ਅਵੇਲੇਬਲ ਹੈਗੀਆਂ ਨੇ। ਫਿਰ ਕਣਕ ਦੀਆਂ ਜਿਹੜੀਆਂ ਸੱਤ ਅੱਠ ਵਰਾਇਟੀਆਂ, ਜਿਹਦੇ ਵਿੱਚ ਲੋਕਾਂ ਦੀ ਖਿੱਚ ਦਾ ਕੇਂਦਰ ਸੋਨਾ ਮੋਤੀ ਵਰਾਇਟੀ, ਜਿਹਨੂੰ ਪੈਗੰਬਰੀ ਕਿਹਾ ਜਾਂਦਾ, ਐਕਚੁਅਲ 'ਚ ਉਹਦਾ ਨਾਮ ਪੈਗੰਬਰੀ ਹੈ, ਸਾਡੇ ਪ੍ਰਚਲਿਤ ਸੋਨਾ ਮੋਤੀ ਹੈਗਾ।
ਅੱਛਾ ਜੀ।
ਫਿਰ ਇੱਕ ਸਫੈਦ ਮੁੰਡੀ ਵਰਾਇਟੀ ਹੈਗੀ ਆ ਜਿਹੜੀ ਕਾਫੀ ਪੁਰਾਣਾ ਬੀਜ ਹੈ। ਫਿਰ ਅੱਜ ਕੱਲ੍ਹ ਕਾਫੀ ਲੋਕਾਂ ਵੱਲੋਂ ਇੱਕ ਚੀਜ਼ ਸੋਸ਼ਲ ਮੀਡੀਆ 'ਤੇ ਵੀ ਉਭਾਰੀ ਜਾ ਰਹੀ ਹੈ, ਵੈਸੇ ਵੀ ਉਹਨੂੰ ਚੰਗਾ ਮੰਨਿਆ ਜਾ ਰਿਹਾ, ਖਪਲੀ ਕਣਕ ਹੈਗੀ ਹੈ, ਐਮਰ ਵੀਟ ਜਿਹਨੂੰ ਕਿਹਾ ਜਾਂਦਾ।
ਅੱਛਾ।
ਫਿਰ ਉਹਦੇ ਨਾਲ ਇੱਕ ਬੰਸੀ ਵਰਾਇਟੀ ਹੈਗੀ ਹੈ ਕਾਫੀ ਪੁਰਾਣੀ, ਉਹਦੇ ਵਿੱਚ ਮਤਲਬ ਲੋਕਾਂ ਦਾ ਕਾਫੀ ਰੁਝਾਨ ਹੈਗਾ। ਫਿਰ ਚੌਦਾਂ ਬਿਆਸੀ ਇੱਕ ਰਾਜਸਥਾਨ ਦੀ ਫੇਮਸ ਵਰਾਇਟੀ ਹੈ। ਫਿਰ ਸ਼ਰਬਤੀ ਵਰਾਇਟੀ ਹੈ ਜਿਹਨੂੰ ਐਮ ਪੀ ਵਾਲੀ ਕਣਕ ਕਹਿ ਕੇ ਪ੍ਰਚਾਰਿਆ ਜਾਂਦਾ, ਉਹ ਲੋਕਾਂ ਦੇ ਵਿੱਚ ਕਾਫੀ ਪਾਪੂਲਰ ਹੈ।
ਹਾਂਜੀ ਹਾਂ।
ਐਕਚੁਅਲ 'ਚ ਉਹਦਾ ਨਾਮ ਸ਼ਰਬਤੀ ਹੈ, ਉਹ ਪੰਜਾਬ ਦੀ ਬਹੁਤ ਪੁਰਾਣੀ ਵਰਾਇਟੀ ਹੈ, ਪਰ ਅੱਜ ਕੱਲ੍ਹ ਉਹ ਐਮ ਪੀ ਦੇ ਵਿੱਚ ਜ਼ਿਆਦਾ ਉਗਾਈ ਜਾਂਦੀ ਹੈ।
ਅੱਛਾ ਜੀ।
ਪੰਜਾਬ ਦਾ ਵੀ ਕਾਫੀ ਵੱਡਾ ਖਿੱਤਾ ਹੈਗਾ ਜਿਹੜਾ ਉਸਨੂੰ ਉਗਾਉਂਦਾ ਹੈਗਾ, ਪਰ ਲੋਕ ਵੱਧ ਐਮ ਪੀ ਵਾਲੀ ਕਣਕ 'ਤੇ ਵਿਸ਼ਵਾਸ ਕਰਦੇ ਹੈਗੇ ਆ ਕਿਉਂਕਿ ਉਹ ਫੇਮਸ ਹੀ ਐਮ ਪੀ ਦੀ ਕਣਕ ਕਰਕੇ ਹੈਗੀ ਆ।
ਐਮ ਪੀ। ਜੀ।
ਉਹ ਵਰਾਇਟੀ ਸ਼ਰਬਤੀ ਹੈਗੀ ਆ ਜਿਹੜੇ ਉਹ ਕਾਫੀ ਕਿਸਾਨ ਹੈਗੇ ਨੇ ਉਹ ਆਪਾਂ ਤੋਂ ਲੈ ਕੇ ਜਾਂਦੇ ਹੈਗੇ ਨੇ।
ਠੀਕ ਹੈ ਜੀ।
ਅਤੇ ਫਿਊਚਰ ਦਾ ਇੱਕ ਸੁਪਨਾ ਹੈਗਾ ਕਿ ਇੱਕ ਬੀਜ ਬੈਂਕ ਮਾਨਸਾ ਦੇ ਵਿੱਚ ਇੱਕ ਦੇਸੀ ਬੀਜ ਬੈਂਕ ਸਥਾਪਿਤ ਕੀਤਾ ਜਾਵੇ। ਉਹ ਚਲੋ ਹਾਲੇ ਥੋੜ੍ਹਾ ਸਮਾਂ ਲੱਗੂਗਾ, ਉਹਨੂੰ ਕਰਾਂਗੇ ਜਲਦੀ ਤੋਂ ਜਲਦੀ, ਜਿੰਨਾ ਜਲਦੀ ਹੋ ਸਕੇਗਾ।
ਤੁਸੀਂ ਪ੍ਰੋਸੈਸਿੰਗ ਵੀ ਕਰ ਰਹੇ ਹੋ, ਮਿਲਟਸ ਦੀ ਪ੍ਰੋਸੈਸਿੰਗ ਵੀ ਕਰ ਰਹੇ ਹੋ, ਇਹ ਫਿਰ ਤੁਸੀਂ ਕਿਵੇਂ ਸੋਚਿਆ ਅਤੇ ਇਹਦੀ ਸ਼ੁਰੂਆਤ ਕਿਵੇਂ ਕੀਤੀ ਅਤੇ ਕੀ ਇਹਦੇ ਵਿੱਚ ਕੋਈ ਚੁਣੌਤੀਆਂ ਵੀ ਆਈਆਂ?
ਇਹਦੇ ਵਿੱਚ ਇੱਦਾਂ ਸੀ, ਜਿੱਦਾਂ ਅਦਰ ਸਟੇਟਾਂ 'ਚ ਸਾਨੂੰ ਜਾਣ ਦਾ ਮੌਕਾ ਮਿਲਦਾ ਸੀ, ਜਿੱਦਾਂ ਮੈਂ ਹੁਣ ਸਾਊਥ ਦੇ ਵਿੱਚ ਕਾਫੀ ਜਾ ਕੇ ਆਇਆ, ਉੱਥੇ ਉਹ ਚੀਜ਼ਾਂ ਵੇਖਦੇ ਸੀਗੇ। ਉਹ ਖੇਤੀ ਵੀ ਆਮ ਹੈ ਜਿਵੇਂ ਆਪਣੇ ਕਣਕ ਝੋਨਾ ਹੈਗਾ, ਅਤੇ ਉਹ ਅਲੱਗ ਅਲੱਗ ਮਤਲਬ ਮਿਲਟ ਦੇ ਪ੍ਰੋਡਕਟ ਬਣਾਉਂਦੇ ਹੈਗੇ ਆ ਅਤੇ ਹੋਰ ਵੀ ਕਾਫੀ ਪ੍ਰੋਡਕਟ ਜਿਹੜੇ ਉਹਨਾਂ ਦੇ ਆਉਂਦੇ ਹੈਗੇ ਆ, ਜਿਹਦੇ ਵਿੱਚ ਐਜ਼ ਲਾਈਕ ਆਪਾਂ ਮੰਨ ਲਈਏ ਮਿਲਟ ਦਾ ਦਲੀਆ ਹੋ ਗਿਆ, ਮਿਲਟ ਦੇ ਆਟੇ ਹੈਗੇ ਆ ਉਹਨਾਂ ਕੋਲ, ਫਿਰ ਮਿਲਟ ਤੋਂ ਫਾਸਟ ਫੂਡ ਜਿਵੇਂ ਪੋਹਾ, ਪਾਸਤਾ, ਨਿਊਡਲ, ਠੀਕ ਹੈ। ਫਿਰ ਉਹ ਜਿਵੇਂ ਉਹਨਾਂ ਦਾ ਆਪਣਾ ਫੂਡ ਹੈਗਾ ਇਡਲੀ, ਡੋਸਾ ਵਗੈਰਾ, ਹਰ ਇੱਕ ਚੀਜ਼ਾਂ ਉਹ ਬਣਾ ਬਣਾਉਂਦੇ ਹੈਗੇ ਆ।
ਹਾਂਜੀ।
ਅਤੇ ਉਹ ਚੀਜ਼ ਸੋਚੀ ਜਾਂਦੀ ਸੀ ਕਿ ਜਦੋਂ ਆਪਣੇ ਕੋਲ ਫਸਲ ਹੈਗੀ ਆਪਾਂ ਕਿਉਂ ਨਹੀਂ ਕਰ ਸਕਦੇ।
ਬਿਲਕੁਲ।
ਪਰ ਇੱਥੇ ਕਮੀ ਕੀ ਆ ਜਾਂਦੀ ਸੀ ਕਿ ਸਾਡੇ ਪ੍ਰੋਸੈਸਿੰਗ ਦੀ ਜਿਹੜੀ ਮਸ਼ੀਨਰੀ ਸੀਗੀ ਉਹ ਨਹੀਂ ਅਵੇਲੇਬਲ ਸੀਗੀ, ਅਤੇ ਉਹ 'ਤੇ ਥੋੜ੍ਹਾ ਸਮਾਂ ਲੱਗਿਆ। ਹੁਣ ਪੰਜਾਬ ਦੇ ਵਿੱਚ ਦੋ ਪ੍ਰੋਸੈਸਿੰਗ ਪਲਾਂਟ ਹੈਗੇ ਨੇ ਅਤੇ ਉਸ ਦੇ ਨਾਲ ਨਾਲ ਉੱਥੋਂ ਪ੍ਰੋਸੈਸ ਕਰਾਈਦਾ। ਫਿਰ ਦਿੱਲੀ ਦੇ ਵਿੱਚ ਜਿਹੜਾ ਇਹਨਾਂ ਦਾ ਫਾਸਟ ਫੂਡ ਦੀਆਂ ਮਸ਼ੀਨਾਂ ਜਿਹੜਾ ਇੱਕ ਪਲਾਂਟ ਲੱਗਾ ਹੋਇਆ, ਉੱਥੋਂ ਜਾ ਕੇ ਆਪਾਂ ਸਾਰਾ ਉਹਨਾਂ ਤੋਂ ਪ੍ਰੋਸੈਸ ਕਰਾਉਂਦੇ ਹਾਂ।
ਜੀ।
ਇਨ ਫਿਊਚਰ ਦੀ ਸੋਚ ਹੈ ਕਿ ਉਹ ਜੇਕਰ ਪੋਸੀਬਿਲਿਟੀ ਹੋਈ ਤਾਂ ਉਹ ਮਸ਼ੀਨਰੀ ਪੰਜਾਬ ਦੇ ਵਿੱਚ ਲੈ ਕੇ ਵੀ ਆਵਾਂਗੇ ਅਤੇ ਉਹਨੂੰ ਇੱਥੇ ਵੀ ਪ੍ਰੋਸੈਸ ਕਰਾਂਗੇ, ਕਿਉਂਕਿ ਹੁਣ ਤਾਂ ਇਹੀ ਹੈਗਾ ਕਿ ਉਹ ਦੂਰ ਦੀਆਂ ਚੀਜ਼ਾਂ ਹੈਗੀਆਂ ਨੇ, ਆਪਾਂ ਕਿਸੇ ਤੋਂ ਮਤਲਬ ਕਿਸੇ 'ਤੇ ਨਿਰਭਰ ਹੈਗੇ ਹਾਂ, ਫਿਰ ਆਪਾਂ ਨੂੰ ਇਹ ਇਹ ਨਹੀਂ ਹੋਏਗੀ।
ਹਾਂਜੀ।
ਇਹਦੇ ਨਾਲ ਦੂਸਰੇ ਕਿਸਾਨ ਵੀ ਜਿਹੜੇ ਹੈਗੇ ਆ ਮਿਲਟਸ ਦੀ ਖੇਤੀ ਕਰਦੇ ਆ, ਚਾਹੇ ਉਹ ਆਪਣੇ ਪਰਿਵਾਰ ਲਈ ਕਰਦੇ ਆ, ਉਹ ਵੀ ਆਪਣੇ ਨਾਲ ਜੁੜਨਗੇ।
ਅਤੇ ਵੀਰ ਜੀ, ਇਹਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਹੈ ਜਾਂ ਜਿਨ੍ਹਾਂ ਦੀ ਡਿਮਾਂਡ ਜ਼ਿਆਦਾ, ਉਹ ਕਿਹੜੇ ਨੇ?
ਜਿੱਦਾਂ ਅੱਜ ਕੱਲ੍ਹ ਦੇ ਸਮੇਂ 'ਚ ਬੱਚਿਆਂ ਲਈ ਫਾਸਟ ਫੂਡ ਜ਼ਿਆਦਾ ਪ੍ਰੈਫਰ ਕਰਦੇ ਆ ਬੱਚੇ, ਉਹਨਾਂ ਦੇ ਵਿੱਚ ਮਿਲਟ ਪਾਸਤਾ ਹੋ ਗਿਆ, ਮਿਲਟ ਨਿਊਡਲ ਹੋ ਗਏ, ਮਿਲਟ ਪੋਹਾ ਹੋ ਗਿਆ, ਫਿਰ ਮਿਲਟ ਤੋਂ ਬਣੀ ਪੰਜੀਰੀ ਹੈਗੀ ਆ, ਫਿਰ ਜਾਂ ਮਿਲਟ ਕੁਕੀਜ਼ ਜਿਹੜੇ ਹੈਗੇ ਨੇ, ਇਹਨਾਂ ਦੀ ਕਾਫੀ ਡਿਮਾਂਡ ਰਹੀ ਹੈ।
ਅਤੇ ਕਾਫੀ ਇਹ ਮਤਲਬ ਕਿ ਸੇਲ ਆਊਟ ਜ਼ਿਆਦਾ ਹੁੰਦਾ ਹੈਗਾ, ਇਹ ਸਾਨੂੰ ਜਲਦੀ ਬਣਾਉਣਾ ਪੈਂਦਾ ਹੈਗਾ ਅਤੇ ਇਹਨਾਂ ਦੀ ਜ਼ਿਆਦਾ ਡਿਮਾਂਡ ਰਹਿੰਦੀ ਹੈਗੀ ਹੈ।
ਠੀਕ ਹੈ ਜੀ। ਇੱਕ ਹਲਦੀ ਵਾਲੀ ਪੰਜੀਰੀ ਕਿਸ ਤਰੀਕੇ ਨਾਲ ਉਹ ਸੋਚਿਆ ਕਿ ਉਹਨਾਂ ਪ੍ਰੋਡਕਟਸ ਵਿੱਚ?
ਉਹ ਉਹ ਉਹਦੇ ਵਿੱਚ ਇਹ ਚੱਕਰ ਸੀ, ਜਿੱਦਾਂ ਪਰਿਵਾਰ ਦੇ ਵਿੱਚ ਬੱਚੇ ਨੂੰ ਗਲੂਟਨ ਤੋਂ ਐਲਰਜੀ ਹੈ, ਤਾਂ ਇਹ ਸੋਚਿਆ ਸੀ ਕਿ ਪੰਜਾਬ ਦੇ ਵਿੱਚ ਪੰਜੀਰੀ, ਘਿਓ, ਮੱਖਣ ਵਗੈਰਾ ਜਿਹੜੀਆਂ ਚੀਜ਼ਾਂ ਨੇ, ਉਹ ਮਤਲਬ ਜਾਣਿਆ ਜਾਂਦਾ ਸਾਡਾ ਪੰਜਾਬ ਉਹਨਾਂ ਚੀਜ਼ਾਂ ਨਾਲ। ਤਾਂ ਅਸੀਂ ਇਹ ਚੀਜ਼ਾਂ ਸੋਚਦੇ ਸੀਗੇ ਕਿ ਕਿਉਂ ਨਾ ਆਪਾਂ ਮਤਲਬ ਮਿਲਟਸ ਨੂੰ ਲੈ ਕੇ ਕੁਛ ਪੰਜੀਰੀ ਦਾ ਵੱਖਰਾ ਕਰੀਏ, ਜਿਹਦੇ ਵਿੱਚ ਇਮਿਊਨਿਟੀ ਵੀ ਸਟਰੋਂਗ ਹੋਵੇ, ਸਾਡੀ ਹੈਲਥ ਵੀ ਮਤਲਬ ਵਧੀਆ ਬਣੇ। ਤਾਂ ਉਹ ਆਈਡੀਆ ਆਇਆ ਸੀ ਕਿ ਪੰਜੀਰੀ ਤਾਂ ਸਾਡੇ ਦਾਦੇ ਪੜਦਾਦਿਆਂ ਤੋਂ ਬਣਦੀ ਆ ਰਹੀ ਹੈ, ਤਾਂ ਉਹਦੇ ਵਿੱਚ ਹਲਦੀ ਐਡ ਕੀਤੀ ਜਾਵੇ।
ਹਾਂਜੀ ਹਾਂਜੀ।
ਪਰ ਸਾਡੇ ਕਣਕ ਦੇ ਆਟੇ ਦੀ ਦੀ ਜਗ੍ਹਾ ਅਸੀਂ ਜੇਕਰ ਐਡ ਕਰਨਾ ਹੋਵੇ ਤਾਂ ਉੱਥੇ ਉਹਨੂੰ ਗਲੂਟਨ ਫਰੀ ਅਨਾਜ ਜਿਹੜਾ ਹੈਗਾ, ਜਿੱਦਾਂ ਕੋਦਰਾ ਹੈਗਾ, ਕੋਡੋ ਮਿਲਟ, ਉਹਦਾ ਆਟਾ ਯੂਜ਼ ਕੀਤਾ ਗਿਆ।
ਹਾਂਜੀ।
ਫਿਰ ਉਹਦੇ ਵਿੱਚ ਡਰਾਈ ਫਰੂਟ, ਸਾਰਾ ਕੁਛ ਜਿਹੜਾ ਮੈਡੀਸਨਲ ਵੈਲਿਊ ਵਾਲੀਆਂ ਚੀਜ਼ਾਂ ਸੀਗੀਆਂ, ਕੁਛ ਜੜੀ ਬੂਟੀਆਂ ਉਹਦੇ ਵਿੱਚ ਉਹ ਐਡ ਕੀਤੀਆਂ ਗਈਆਂ ਅਤੇ ਫਿਰ ਮਤਲਬ ਕਿ ਉਹ ਬਿਹਤਰ ਰਿਹਾ।
ਹੂੰ।
ਰਿਸਪੋਂਸ ਦੀ ਗੱਲ ਕਰੀਏ ਤਾਂ ਮਤਲਬ ਕਿ ਜਿਹੜੇ ਲੋਕ ਲੈ ਕੇ ਜਾਂਦੇ ਆ, ਉਹ ਰਿਪੀਟ ਮਤਲਬ ਕਿ ਡਿਮਾਂਡ ਕਰਦੇ ਹੈਗੇ ਆ।
ਕਰਦੇ ਨੇ।
ਖਾਸ ਕਰਕੇ ਉਹਦੇ ਵਿੱਚ ਅਸੀਂ ਹਰ ਇੱਕ ਨੂੰ ਕਹਿ ਦਿੰਦੇ ਹਾਂ ਕਿ ਮਈ ਅਤੇ ਜੂਨ ਦਾ ਮਹੀਨਾ ਛੱਡ ਕੇ ਤੁਸੀਂ ਸਾਲ ਦਰ ਸਾਲ ਪੂਰਾ ਇਸ ਨੂੰ ਖਾ ਸਕਦੇ ਹੋ।
ਹੂੰ। ਜੇਕਰ ਆਮਦਨ ਦੀ ਗੱਲ ਕਰੀਏ ਤਾਂ ਇਸ ਖੇਤੀ 'ਚ ਕਿੰਨੀ ਕੁ ਆਮਦਨ ਹੁੰਦੀ ਹੈ ਜਾਂ ਘੱਟ ਜਾਂ ਵੱਧ, ਜਾਂ ਜਿਹੜੀਆਂ ਲਾਗਤਾਂ ਕਿੰਨੀਆਂ ਕੁ ਨੇ ਤੇ ਆਪਾਂ ਇਹਨੂੰ ਮੈਨੇਜ ਕਿਵੇਂ ਕਰ ਸਕਦੇ ਹਾਂ?
ਜਿੱਥੋਂ ਤੱਕ ਇਸ ਖੇਤੀ ਦੀ ਆਮਦਨ ਦੀ ਗੱਲ ਹੈ, ਆਮਦਨ ਅਦਰ ਖੇਤੀਆਂ ਦੇ ਮੁਕਾਬਲੇ ਕਹਿ ਲਓ ਆਪਾਂ ਦਸ ਤੋਂ ਪੰਦਰਾਂ ਪਰਸੈਂਟ ਜ਼ਿਆਦਾ ਹੈਗੀ ਹੈ, ਪਰ ਸਮਾਜ ਦੇ ਵਿੱਚ ਮੰਨਿਆ ਜਾਂਦਾ ਕਿ ਡਬਲ ਟ੍ਰਿਪਲ ਹੈ।
ਠੀਕ ਹੈ।
ਨਹੀਂ, ਇਹਦੇ ਇੱਕ ਤਾਂ ਖਰਚੇ ਵੀ ਘੱਟ ਨੇ, ਇਹਦਾ ਮੇਨ ਕਾਰਨ ਹੈ ਇਹਦੀ ਪ੍ਰੋਡਕਸ਼ਨ ਬਹੁਤ ਘੱਟ ਜਾਂਦੀ ਹੈ।
ਹਾਂਜੀ।
ਜੇ ਆਪਾਂ ਗੱਲ ਕਣਕ ਝੋਨੇ ਦੇ ਬਰਾਬਰ ਕਰੀਏ, ਐਨੂਅਲੀ ਆਪਾਂ ਮਤਲਬ ਇਹਨੂੰ ਕੰਪੇਅਰ ਕਰੀਏ, ਤਾਂ ਜੇਕਰ ਕਣਕ ਝੋਨਾ ਇੱਕ ਲੱਖ ਰੁਪਇਆ ਪਰ ਏਕੜ ਦਾ ਸਾਨੂੰ ਮਿਲਦਾ ਹੈਗਾ, ਤਾਂ ਇੱਥੋਂ ਅਸੀਂ ਸਵਾ ਲੱਖ, ਡੇਢ ਲੱਖ ਰੁਪਇਆ ਆਪਾਂ ਇੱਕ ਉਦਾਹਰਨ ਦੇ ਤੌਰ 'ਤੇ ਮੰਨੀਏ ਆਪਾਂ ਲੈ ਸਕਦੇ ਹਾਂ ਕਿ ਸਵਾਈ ਆਮਦਨ ਇਹਦੇ ਨਾਲੋਂ ਹੈਗੀ ਆ, ਪਰ ਉੱਥੇ ਇਹਦੀ ਪ੍ਰੋਡਕਸ਼ਨ ਘੱਟ ਹੈਗੀ ਜੀ।
ਠੀਕ ਹੈ। ਪ੍ਰੋਡਕਸ਼ਨ ਘੱਟ ਹੈ ਪਰ ਨਾਲ ਹੀ ਖਰਚੇ ਘੱਟ ਜਾਂਦੇ ਤੇ ਉਹਦੇ ਨਾਲ ਇਹ ਮੈਨੇਜ ਹੋ ਜਾਂਦਾ ਹੈ।
ਹਾਂ, ਖਰਚੇ ਘੱਟ ਜੀ, ਖਰਚੇ ਘੱਟ ਜਾਂਦੇ ਆ, ਉਹ ਚੀਜ਼ਾਂ ਸਾਰੀਆਂ ਮੈਨੇਜ ਹੋ ਕੇ ਉਹ ਸਾਡੀ ਆਮਦਨ ਪਲੱਸ ਹੋ ਜਾਂਦੀ ਹੈਗੀ ਹੈ।
ਤੇ ਪਲੱਸ ਤੁਸੀਂ ਜਿਵੇਂ ਪ੍ਰੋਸੈਸਿੰਗ 'ਚ ਵੀ ਆਏ ਹੋ ਤਾਂ ਉਹ ਵੀ ਤੁਹਾਡਾ ਇੱਕ ਕਹਿ ਲਓ ਐਡੀਸ਼ਨ ਹੋ ਜਾਂਦੀ ਹੈ ਆਮਦਨ ਵਿੱਚ, ਜਿੰਨੀ ਤੁਸੀਂ ਮਿਹਨਤ ਕਰਦੇ ਹੋ।
ਜੀ। ਹਾਂਜੀ। ਜੀ ਜੀ ਜੀ। ਹਾਂ, ਕਿਉਂਕਿ ਜੈਵਿਕ ਖੇਤੀ ਇੱਕ ਐਸਾ ਪੈਟਰਨ ਹੈ, ਜੇਕਰ ਡਾਇਰੈਕਟ ਅਸੀਂ ਖੇਤੀ ਕਰਕੇ ਉਹਨੂੰ ਓਪਨ ਮਾਰਕੀਟ 'ਚ ਵੇਚਦੇ ਹਾਂ, ਫਿਰ ਉਹ ਆਮਦਨ ਸਾਡੀ ਰਵਾਇਤੀ ਖੇਤੀ ਨਾਲੋਂ ਫਿਫਟੀ ਪਰਸੈਂਟ ਘੱਟ ਜਾਂਦੀ ਹੈ।
ਠੀਕ ਹੈ।
ਜੈਵਿਕ ਖੇਤੀ ਦੇ ਵਿੱਚ ਚਾਹੇ ਤਾਂ ਆਪਾਂ ਮਜਬੂਰੀ ਕਹਿ ਲਈਏ, ਚਾਹੇ ਆਪਾਂ ਇਹ ਕਹਿ ਲਈਏ ਕਿ ਵੀ ਸਾਨੂੰ ਉਹ ਚੀਜ਼ਾਂ ਕਰਨੀਆਂ ਪੈਣਗੀਆਂ, ਪ੍ਰੋਸੈਸਿੰਗ ਬਿਨਾਂ ਅਸੀਂ ਆਮਦਨ ਨਹੀਂ ਲੈ ਸਕਦੇ, ਸਾਨੂੰ ਉਹਦੇ ਤਰੀਕੇ ਵੱਖਰੇ ਕਰਨੇ ਪੈਣੇ ਆ।
ਜੀ।
ਜੇਕਰ ਹੁਣ ਆਪਾਂ ਗੱਲ ਕਰ ਲਈਏ ਕਣਕ ਦੇ ਬੀਜ ਦੀ, ਜਿਹੜੇ ਦੇਸੀ ਬੀਜ ਹੈਗੇ ਆ ਕਣਕ ਦੇ, ਇੱਕ ਤਾਂ ਡਾਇਰੈਕਟ ਸਿੱਧਾ ਹੀ ਆਟਾ ਹੋ ਗਿਆ ਕਿ ਅਸੀਂ ਆਟਾ ਪਿਹਾ ਕੇ ਖਾਂਦੇ ਹਾਂ, ਪਰ ਉੱਥੇ ਸਾਨੂੰ ਕੀ ਸੋਚਣਾ ਪਊਗਾ, ਕਣਕ ਨੂੰ ਬੀਜ ਦੇ ਰੂਪ 'ਚ ਵੀ ਵੇਚਣਾ ਪਊਗਾ, ਕਣਕ ਦਾ ਦਲੀਆ ਵੀ ਬਣਾਉਣਾ ਪਊਗਾ, ਫਿਰ ਉਹਦਾ ਆਟਾ ਵੀ ਬਣਾਉਣਾ ਪਊਗਾ, ਉਹ ਤੋਂ ਬਣਨ ਵਾਲੀਆਂ ਜਿੱਦਾਂ ਸੇਵੀਆਂ ਹੋ ਗਈਆਂ, ਨਿਊਡਲ ਹੋ ਗਏ, ਜਾਂ ਉਹ ਤੋਂ ਬਣੇ ਹੋਏ ਬਿਸਕਿਟ ਹੋ ਗਏ, ਜਾਂ ਅਦਰ ਜਿਹੜੇ ਪ੍ਰੋਡਕਟ ਉਹਦੇ ਤੋਂ ਹੈਗੀਆਂ, ਜਿੱਦਾਂ ਗੁਲਗੁਲੇ, ਮੱਠੀਆਂ, ਐਜ਼ ਲਾਈਕ ਐਵੇਂ ਦੀਆਂ ਚੀਜ਼ਾਂ ਸਾਨੂੰ ਬਣਾ ਕੇ ਸਾਡੀ ਆਮਦਨ ਦੇ ਵਿੱਚ ਮਤਲਬ ਕਿ ਵਾਧਾ ਕਰਨਾ ਪਊਗਾ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸਮੇਂ ਨਾਲ ਜੇ ਅਸੀਂ ਕੰਪੀਟੀਸ਼ਨ ਕਰਨਾ ਹੈਗਾ ਤਾਂ ਸਾਨੂੰ ਪ੍ਰੋਸੈਸਿੰਗ ਦੇ ਵਿੱਚ ਹਰ ਹਾਲਤ 'ਚ ਆਉਣਾ ਪਊਗਾ।
ਆਉਣਾ ਹੀ ਪਏਗਾ। ਪਿਛਲੇ ਦਿਨੀ ਦਿੱਲੀ ਇੰਟਰਨੈਸ਼ਨਲ ਟ੍ਰੇਡ ਫੇਅਰ 'ਚ ਵੀ ਸ਼ਿਰਕਤ ਕੀਤੀ ਹੈ, ਹੈ ਨਾ? ਉੱਥੇ ਕਿਵੇਂ ਦਾ ਐਕਸਪੀਰੀਅੰਸ ਰਿਹਾ, ਕਿੰਨਾ ਕੁ ਹੁੰਗਾਰਾ ਮਿਲਿਆ?
ਨਹੀਂ, ਜੇਕਰ ਆਪਾਂ ਇੰਟਰਨੈਸ਼ਨਲ ਟ੍ਰੇਡ ਫੇਅਰ ਦੀ ਗੱਲ ਕਰੀਏ ਤਾਂ ਪਹਿਲਾ ਤਜਰਬਾ ਸੀਗਾ ਇਹ, ਫਸਟ ਟਾਈਮ ਆਪਾਂ ਗਏ ਹਾਂ। ਪੰਜਾਬ ਸਟੇਟ ਦੇ ਵਿੱਚ ਲੱਗਣ ਵਾਲੇ ਹਰ ਮੇਲਿਆਂ ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਲੱਗਣ ਵਾਲੇ ਮੇਲਿਆਂ ਦੇ ਵਿੱਚ ਅਸੀਂ ਜਾਂਦੇ ਰਹਿੰਦੇ ਸੀ, ਪਰ ਜਿਹੜਾ ਦਿੱਲੀ ਦਾ ਤਜਰਬਾ ਉਹ ਵੱਖਰਾ ਰਿਹਾ ਅਤੇ ਉੱਥੇ ਜਿਹੜੀ ਕਹਿ ਲਓ ਆਮਦਨ ਵੀ ਕਾਫੀ ਜ਼ਿਆਦਾ ਹੋਈ, ਪਲੱਸ ਉੱਥੇ ਉਹੀ ਲੋਕ ਆਏ ਜਿਨ੍ਹਾਂ ਨੂੰ ਉਹਨਾਂ ਚੀਜ਼ਾਂ ਦੀ ਕਦਰ ਸੀਗੀ, ਕਿਉਂਕਿ ਉੱਥੇ ਲਗਭਗ ਪੰਜਾਹ ਹਜ਼ਾਰ ਦੇ ਪਲੱਸ ਸਟੋਲਾਂ ਸੀਗੀਆਂ, ਪਰ ਉੱਥੇ ਜਿਹੜਾ ਨੈਚੁਰਲ ਫੂਡ ਸੀਗਾ ਉਹ ਤਕਰੀਬਨ ਹਰ ਸਟੇਟ ਦਾ ਹੀ ਖਿੱਚ ਦਾ ਕੇਂਦਰ ਰਿਹਾ।
ਠੀਕ ਹੈ ਜੀ।
ਈਵਨ ਕਿ ਰੇਟਾਂ ਦੀ ਆਪਾਂ ਗੱਲ ਕਰ ਲਈਏ, ਆਪਾਂ ਤੋਂ ਪਲੱਸ ਵੀ ਰੇਟ ਸੀਗੇ ਉੱਥੇ, ਕਹਿ ਲਓ ਸਾਡੇ ਤੋਂ ਡੇਢ ਗੁਣਾ ਜ਼ਿਆਦਾ ਰੇਟ ਵੀ ਸੀਗੇ, ਪਰ ਫਿਰ ਵੀ ਹਰ ਇੱਕ ਦਾ ਖਿੱਚ ਦਾ ਕੇਂਦਰ ਉਹ ਰਹੇ ਹੀ ਰਹੇ, ਕਿਉਂਕਿ ਵੱਖਰੀਆਂ ਚੀਜ਼ਾਂ ਸੀਗੀਆਂ, ਲੋਕ ਮੰਗਦੇ ਸੀ ਕਿ ਹੈਲਦੀ ਚੀਜ਼ ਹੈਗੀ ਹੈ।
ਹੂੰ। ਹਾਂ, ਅੱਜ ਕੱਲ੍ਹ ਲੋਕ ਉਸ ਪਾਸੇ ਮੁੜ ਰਹੇ ਹੈ।
ਹਾਂ ਹਾਂਜੀ, ਫਿਰ ਸਾਨੂੰ ਉੱਥੇ ਬਲਕ ਬਾਇਰ ਸੀਗੇ ਜਿਹੜੇ ਉਹ ਉਹ ਵੀ ਮਿਲੇ।
ਹਾਂ। ਠੀਕ ਹੈ।
ਅਤੇ ਹੁਣ ਦਾ ਜਿਹੜਾ ਹੈਗਾ ਸੀਗਾ ਰੇਲਵੇ ਡਿਪਾਰਟਮੈਂਟ ਵੱਲੋਂ ਆਪਣੇ ਕੁਕੀਜ਼ ਹੈਗੇ ਨੇ ਜਿਹੜੇ ਉਹ ਸਿਲੈਕਟ ਕੀਤੇ ਗਏ ਸੀ ਸ਼ਤਾਬਦੀ ਐਕਸਪ੍ਰੈਸ ਲਈ, ਅਤੇ ਉਹ ਚਲੋ ਇਨ ਫਿਊਚਰ ਉਹਨਾਂ ਨੇ ਸੈਂਪਲ ਲਿੱਤੇ, ਸੈਂਪਲ ਜਿਵੇਂ ਵੀ ਪਾਸ ਹੋਣਗੇ ਤਾਂ ਉਹ ਸੰਪਰਕ ਕਰਕੇ ਐਮ ਓ ਯੂ ਕਰਨਗੇ ਕਿ ਸਾਨੂੰ ਕੁਕੀਜ਼ ਮਤਲਬ ਡਿਪਾਰਟਮੈਂਟ ਲਈ ਚਾਹੀਦੇ ਹੈਗੇ।
ਅੱਛਾ ਜੀ। ਹੂੰ। ਠੀਕ ਹੈ।
ਅਤੇ ਉਂਝ ਕਾਫੀ ਜਿਹੜੇ ਕੰਪਨੀ ਸੀਗੀਆਂ ਜਾਂ ਵੈਸੇ ਸ਼ੋਪਕੀਪਰ ਸੀਗੇ ਜਿਹੜੇ ਡਿਸਟਰੀਬਿਊਟਰ ਸੀਗੇ, ਉਹਨਾਂ ਨੇ ਵੀ ਕਾਫੀ ਨੇ ਸੈਂਪਲ ਆਪਣੇ ਤੋਂ ਲੈਤੇ ਨੇ।
ਠੀਕ ਹੈ।
ਉਹ ਕੁਛ ਦੇ ਕਹਿ ਲਓ ਵੀ ਉਹਨਾਂ ਨੂੰ ਪਸੰਦ ਆਏ ਨੇ ਸੈਂਪਲ, ਉਹਨਾਂ ਨੇ ਆਪਣੇ ਕਸਟਮਰਾਂ ਨੂੰ ਦਿੱਤੇ ਨੇਗੇ, ਅਤੇ ਉਹ ਵੀ ਮਤਲਬ ਕਿ ਬਲਕ ਬਾਇਰ ਜਿਹੜੇ ਹੈਗੇ ਨੇ ਆਪਣੇ ਨਾਲ ਜੁੜੇ ਨੇ ਉੱਥੇ।
ਜੇਕਰ ਕੋਈ ਹੋਰ ਕਿਸਾਨ ਵੀ ਇਸ ਪਾਸੇ ਆਉਣਾ ਚਾਹੁੰਦੇ ਆ ਤਾਂ ਉਹਨਾਂ ਲਈ ਕੀ ਸੁਝਾਅ ਹਨ?
ਮੈਂ ਤਾਂ ਇੱਕੋ ਹੀ ਚੀਜ਼ ਕਹਿਣਾ ਚਾਹੁੰਦਾ ਵੀ ਜੇਕਰ ਆਪਾਂ ਜੈਵਿਕ ਖੇਤੀ ਸ਼ੁਰੂ ਕਰਨੀ ਆ ਤਾਂ ਉਹਦੇ ਲਈ ਬੀਜਾਂ ਦਾ ਦੇਸੀ ਹੋਣਾ ਜਾਂ ਸਾਡੇ ਜੰਗਲੀ ਬੀਜਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਜੇਕਰ ਅਸੀਂ ਅਜੋਕੇ ਬੀਜਾਂ ਨਾਲ ਜੈਵਿਕ ਖੇਤੀ ਕਰਾਂਗੇ ਤਾਂ ਉਹ ਕਦੇ ਵੀ ਕਾਮਯਾਬੀ ਨਹੀਂ ਹੋ ਸਕਦੀ, ਉਹ ਕਿਸਾਨ ਨਿਰਾਸ਼ ਹੀ ਹੋਏਗਾ, ਕਿਉਂਕਿ ਇਹ ਚੀਜ਼ਾਂ ਹੋ ਰਹੀਆਂ ਨੇ। ਕਾਫੀ ਕਿਸਾਨਾਂ ਦਾ ਇਹ ਹੁੰਦਾ ਕਿ ਜੈਵਿਕ ਖੇਤੀ ਤਾਂ ਸੰਭਵ ਹੀ ਨਹੀਂ ਹੈਗੀ, ਹਾਲਾਂਕਿ ਉਹ ਸੰਭਵ ਹੈਗੀ ਆ, ਪਰ ਸਾਡੇ ਬੀਜਾਂ ਦੀ ਚੋਣ ਆ ਜਿਹੜੀ ਉਹ ਗਲਤ ਹੈ।
ਹੂੰ।
ਸਾਨੂੰ ਜੈਵਿਕ ਖੇਤੀ ਲਈ ਦੇਸੀ ਬੀਜਾਂ ਦੀ ਚੋਣ ਕਰਨੀ ਪੈਣੀ ਆ ਅਤੇ ਸ਼ੁਰੂਆਤ ਜਿਹੜੀ ਹੈਗੀ ਆ ਆਪਣੇ ਪਰਿਵਾਰ ਦੀ ਖੁਰਾਕ ਨੂੰ ਲੈ ਕੇ ਕਰੋ।
ਬਿਲਕੁਲ।
ਇੱਕ ਕਨਾਲ, ਦੋ ਕਨਾਲ ਜਾਂ ਅੱਧਾ ਏਕੜ ਜਿੰਨੀ ਸਾਡੀ ਕੰਜਪਸ਼ਨ ਹੈਗੀ ਆ ਪਰਿਵਾਰ ਦੀ, ਉਨੀ ਤੋਂ ਅਸੀਂ ਜੈਵਿਕ ਖੇਤੀ ਕਰੀਏ। ਅਤੇ ਸਾਡਾ ਜਿਹੜਾ ਹੈਗਾ, ਜੇਕਰ ਅਸੀਂ ਉਸ ਚੀਜ਼ 'ਚ ਕਾਮਯਾਬ ਹੋ ਜਾਂਦੇ ਹਾਂ, ਇੱਕ ਤਾਂ ਸਾਡਾ ਕਹਿ ਲਓ ਵੀ ਉਸ ਨਾਲ ਹੌਸਲਾ ਵੱਧਦਾ, ਫਿਰ ਅਸੀਂ ਉਹਨੂੰ ਅੱਗੇ ਵਧਾ ਸਕਦੇ ਹਾਂ, ਫਿਰ ਲੋਕਾਂ ਦੇ ਵਿੱਚ ਲਿਜਾ ਸਕਦੇ ਹਾਂ।
ਹੂੰ। ਬਿਲਕੁਲ।